ਖਬਰ ਲੁਧਿਆਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਲੁਧਿਆਣਾ ਦੇ ਵਿੱਚ ਐਲੀਵੇਟਿਡ ਹਾਈਵੇ ਦਾ ਉਦਘਾਟਨ ਕੀਤਾ ਜਾਏਗਾ। ਤੇ ਦੇਖਿਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਹੋਰ ਵੀ ਕਈ ਪ੍ਰੋਜੈਕਟਸ ਨੇ ਜਿਨ੍ਹਾਂ ਦਾ ਉਦਘਾਟਨ ਜਿਹੜਾ ਹੈ ਪੀਐਮ ਮੋਦੀ ਦੇ ਵੱਲੋਂ ਕੀਤਾ ਜਾਏਗਾ। ਗੱਲ ਕੀਤੀ ਜਾਏ ਤਾਂ ਅੱਜ ਲੁਧਿਆਣਾ ਦੇ ਵਿੱਚ ਐਲੀਵੇਟਿਡ ਹਾਈਵੇ ਦਾ ਉਦਘਾਟਨ ਹੋਏਗਾ। ਸਾਹਨੇਵਾਲ ਫਰੇਟ ਕੋਰੀਡੋਰ ਦਾ ਉਦਘਾਟਨ ਜਿਹੜਾ ਹੈ ਕੱਲ੍ਹ ਕੀਤਾ ਜਾਏਗਾ, ਜਿਸ ਦੇ ਨਾਲ ਜਿਹੜੀਆਂ ਮਾਲ ਗੱਡੀਆਂ ਨੇ ਉੱਥੋਂ ਦੀ 100 ਦੀ ਸਪੀਡ ਦੇ ਨਾਲ ਲੰਘ ਸਕਣਗੀਆਂ। ਇਸ ਦੇ ਨਾਲ ਹੀ ਜਿਹੜੇ ਬੀਜੇਪੀ ਆਗੂ ਨੇ ਅਨਿਲ ਸਰੀਨ ਜਿਹੜੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੋਦੀ ਸਰਕਾਰ ਨੇ ਪੰਜਾਬ ਨੂੰ 2 ਲੱਖ ਕਰੋੜ ਦੇ ਪ੍ਰੋਜੈਕਟ ਜਿਹੜੇ ਨੇ ਦਿੱਤੇ ਨੇ ਤੇ ਇਸ ਲੜੀ ਦੇ ਵਿੱਚ ਹੀ ਦੇਖਿਆ ਜਾ ਸਕਦਾ ਕਿ 939 ਕਰੋੜ ਦੀ ਲਾਗਤ ਨਾਲ ਬਣੇ ਸਮਰਾਲਾ ਚੌਕ ਤੋਂ ਲੁਧਿਆਣਾ ਨਿਗਮ ਸੀਮਾ ਤੱਕ 13 ਕਿਲੋਮੀਟਰ ਲੰਮਾ ਐਲੀਵੇਟਿਡ ਹਾਈਵੇ ਜਿਹੜਾ ਬਣਾਇਆ ਗਿਆ ਤੇ ਜਿਸ ਦਾ ਉਦਘਾਟਨ ਜਿਹੜਾ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕੀਤਾ ਜਾਏਗਾ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਹੋਰ ਵੀ ਕਈ ਪ੍ਰੋਜੈਕਟਸ ਨੇ ਜਿਨ੍ਹਾਂ ਦਾ ਉਦਘਾਟਨ ਕੀਤਾ ਜਾਏਗਾ ਤੇ ਜੇਕਰ ਇਹਨਾਂ ਪ੍ਰੋਜੈਕਟਸ ਦੀ ਗੱਲ ਕੀਤੀ ਜਾਏ ਤਾਂ ਇਸ ਵਿਚਕਾਰ 918 ਕਰੋੜ ਦੀ ਲਾਗਤ ਵਾਲੇ ਮਲੌਟ ਤੋਂ ਅਬੋਹਰ ਸਾਧੂਵਾਲੀ ਸੈਕਸ਼ਨ ਹਾਈਵੇ ਨੰਬਰ 62, ਇਸ ਦੇ ਨਾਲ ਹੀ 7, ਜਿਸ ਦੀ ਲੰਬਾਈ 65 ਕਿਲੋਮੀਟਰ ਹੈ, ਉਸ ਦਾ ਉਦਘਾਟਨ ਵੀ ਕੀਤਾ ਜਾਏਗਾ। ਇਸ ਦੇ ਨਾਲ ਹੀ 22.5 ਕਿਲੋਮੀਟਰ ਲੰਬਾ ਮਲੌਟ ਮੰਡੀ ਡੱਬਵਾਲੀ ਨੈਸ਼ਨਲ ਹਾਈਵੇ ਨੰਬਰ 9, ਜਿਸ ਦਾ ਉਦਘਾਟਨ ਵੀ ਜਿਹੜਾ ਇਸ ਲੜੀ ਦੇ ਤਹਿਤ ਕੀਤਾ ਜਾਏਗਾ। ਤੇ ਅੱਗੇ ਇਸ ਵਿੱਚ 376 ਕਰੋੜ ਦੀ ਲਾਗਤ ਨਾਲ ਬਣੇ 22.5 ਕਿਲੋਮੀਟਰ ਲੰਮੇ ਮਲੌਟ ਮੰਡੀ ਡੱਬਵਾਲੀ ਨੈਸ਼ਨਲ ਹਾਈਵੇ ਨੰਬਰ 9 ਦਾ ਵੀ ਉਦਘਾਟਨ ਕੀਤਾ ਜਾਏਗਾ। ਤਾਂ ਅਜਿਹੇ ਕਈ ਪ੍ਰੋਜੈਕਟਸ ਨੇ ਜਿਨ੍ਹਾਂ ਨੂੰ ਕਰੋੜਾਂ ਦੀ ਲਾਗਤ ਦੇ ਨਾਲ ਤਿਆਰ ਕੀਤਾ ਗਿਆ। ਪੰਜਾਬ ਨੂੰ ਲਗਾਤਾਰ ਹੀ ਵਿਕਸਿਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਹੜੇ ਬੀਜੇਪੀ ਆਗੂ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕਰੋੜਾਂ ਦੇ ਇਹ ਪ੍ਰੋਜੈਕਟਸ ਨੇ ਜਿਨ੍ਹਾਂ ਦਾ ਉਦਘਾਟਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਏਗਾ। ਇਸ ਵਿਚਕਾਰ ਅੱਗੇ ਗੱਲ ਕੀਤੀ ਜਾਏ ਤਾਂ ਸਤਲੁਜ ਨਦੀ ਤੇ ਨੰਗਲ ਦੇ ਨੇੜੇ 124 ਕਰੋੜ ਦੀ ਲਾਗਤ ਨਾਲ ਬਣੇ 4 ਲੇਨ ਰੇਲਵੇ ਓਵਰ ਬ੍ਰਿਜ ਦਾ ਵੀ ਉਦਘਾਟਨ ਕੀਤਾ ਜਾਏਗਾ। ਨੈਸ਼ਨਲ ਹਾਈਵੇ 703B ਦੀ 75.176 ਕਿਲੋਮੀਟਰ ਲੰਮੀ ਆਰਓਬੀ ਪਰਿਯੋਜਨਾ ਈਪੀਸੀ ਮੋਡ ਤੇ 327 ਕਰੋੜ ਦੀ ਲਾਗਤ ਨਾਲ ਬਣੇ ਪਰਿਯੋਜਨਾ ਦਾ ਵੀ ਉਦਘਾਟਨ ਕੀਤਾ ਜਾਏਗਾ, ਜਿਸ ਵਿੱਚ ਮੋਗਾ ਤੋਂ ਮੱਖੂ ਤੇ ਹਰੀਕੇ ਤੋਂ ਖਾਲੜਾ ਤੱਕ ਦੋ ਲੇਨ ਦਾ ਪੁਨਰਵਾਸ ਤੇ ਨਵੀਨੀਕਰਨ ਵੀ ਜਿਹੜਾ ਹੈ ਸ਼ਾਮਿਲ ਦੇਖਿਆ ਜਾ ਸਕਦਾ ਹੈ। ਤੇ ਅੱਜ ਦੀ ਜੇਕਰ ਗੱਲ ਕੀਤੀ ਜਾਏ ਤਾਂ ਲੁਧਿਆਣਾ ਦੇ ਵਿੱਚ ਐਲੀਵੇਟਿਡ ਹਾਈਵੇ ਦਾ ਉਦਘਾਟਨ ਕੀਤਾ ਜਾਵੇਗਾ।
ਖਬਰ ਲੁਧਿਆਣਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਲੁਧਿਆਣਾ ਦੇ ਵਿੱਚ ਐਲੀਵੇਟਿਡ ਹਾਈਵੇ ਦਾ ਉਦਘਾਟਨ ਕੀਤਾ ਜਾਏਗਾ ਤੇ ਦੇਖਿਆ ਜਾ ਸਕਦਾ ਹੈ ਕਿ ਪੰਜਾਬ ਦੇ ਵਿੱਚ ਹੋਰ ਵੀ ਕਈ ਪ੍ਰੋਜੈਕਟਸ ਨੇ ਜਿਨ੍ਹਾਂ ਦਾ ਉਦਘਾਟਨ ਜਿਹੜਾ ਹੈ ਪੀਐਮ ਮੋਦੀ ਦੇ ਵੱਲੋਂ ਕੀਤਾ ਜਾਏਗਾ। ਗੱਲ ਕੀਤੀ ਜਾਏ ਤਾਂ ਅੱਜ ਲੁਧਿਆਣਾ ਦੇ ਵਿੱਚ ਐਲੀਵੇਟਿਡ ਹਾਈਵੇ ਦਾ ਉਦਘਾਟਨ ਹੋਏਗਾ। ਸਾਹਨੇਵਾਲ ਫਰੇਟ ਕੋਰੀਡੋਰ ਦਾ ਉਦਘਾਟਨ ਜਿਹੜਾ ਹੈ ਕੱਲ੍ਹ ਕੀਤਾ ਜਾਏਗਾ, ਜਿਸ ਦੇ ਨਾਲ ਜਿਹੜੀਆਂ ਮਾਲ ਗੱਡੀਆਂ ਨੇ ਉੱਥੋਂ ਦੀ 100